ਅਕਾਲੀ ਦਲ ਦੇ ਸੀਨੀਅਰ ਨੇਤਾ Bikram Singh Majithia ਦੇ ਘਰ ਅੱਜ ਸਵੇਰੇ ਵਿਜੀਲੈਂਸ ਦੁਆਰਾ ਰੇਡ ਕੀਤੀ ਗਈ ਹੈ। ਹਾਲਾਂਕਿ ਚੰਡੀਗੜ੍ਹ ਤੋਂ ਕਰੀਬ 20 ਤੋਂ 30 ਵਿਜੀਲੈਂਸ ਦੇ ਆਲਾ ਅਧਿਕਾਰੀ ਉਹਨਾਂ ਦੇ ਘਰੇ ਪੁੱਜੇ ਆ। amritsar ਸਥਿਤ ਗ੍ਰੀਨ ਐਵਨਿਊ ਦੇ ਉਹਨਾਂ ਦੇ ਘਰੇ ਪੁੱਜੇ ਆ ਤੇ ਪੁਲਿਸ ਵੱਲੋਂ ਵੀ ਪੁਖਤਾ ਪ੍ਰਬੰਧ ਕੀਤੇ ਗਏ ਆ। ਸੋ ਤਸਵੀਰਾਂ ਤੁਸੀਂ ਉਹਨਾਂ ਦੇ ਘਰ ਦੀ ਦੇਖ ਰਹੇ ਹੋ। ਹਾਲਾਂਕਿ ਘਰ ਦੇ ਅੰਦਰ ਜਿਹੜੇ ਕਾਗਜ਼ਾਤ ਹੈ ਉਹ ਖੰਗਾਲੇ ਜਾ ਰਹੇ ਆ। bikram majithia ਜਿਹੜਾ ਕਿਹਾ ਜਾ ਰਿਹਾ ਕਿ ਉਸ ਵੇਲੇ ਘਰ ਦੇ ਅੰਦਰ ਹੀ ਮੌਜੂਦ ਸੀ। ਸੋ ਕਈ ਅਕਾਲੀ ਦਲ ਦੇ ਨੇਤਾ ਵੀ ਇਸ ਜਗ੍ਹਾ ਤੇ ਪੁੱਜੇ ਆ। ਸੋ ਅੰਦਰ ਅੱਗੇ ਜਾਣ ਦੀ ਮਨਾਹੀ ਜ਼ਰੂਰ ਹੈ, ਲੇਕਿਨ ਹਲੇ ਵੀ ਜਿਹੜੇ ਵਿਜੀਲੈਂਸ ਦੇ ਆਲਾ ਅਧਿਕਾਰੀ ਜ਼ਰੂਰ ਜਿਹੜੀ ਅੰਦਰ ਜਾਂਚ ਦੇ ਵਿੱਚ ਜੁਟੇ ਆ। ਸੋ ਕਰੀਬ 20 ਤੋਂ 30 ਜਿਹੜੇ ਵਿਜੀਲੈਂਸ ਦੇ ਆਲਾ ਅਧਿਕਾਰੀ amritsar ਦੇ ਨਾਲ ਨਾਲ ਚੰਡੀਗੜ੍ਹ ਤੋਂ ਵੀ ਇਸ ਜਗ੍ਹਾ ਤੇ ਪੁੱਜੇ ਆ। ਤੇ ਸੋ ਸਵੇਰੇ 6:30 ਵਜੇ ਦੇ ਕਰੀਬ ਇਹ ਜਿਹੜੀ ਰੇਡ ਕੀਤੀ ਗਈ ਹੈ। ਸੋ ਅੰਦਰੋਂ ਕੀ ਖੰਗਾਲਿਆ ਗਿਆ ਹੈ, ਕੀ ਕੀ ਉਹਨਾਂ ਦੇ ਹੱਥ ਜਿਹੜਾ ਲੱਗਿਆ ਵਾ, ਸੋ ਜਿਹੜੀ ਰੇਡ ਦੀ ਵਜ੍ਹਾ ਕੀ ਦੱਸੀ ਜਾ ਰਹੀ ਹੈ, ਹਾਲੇ ਤੱਕ ਕੁਝ ਵੀ ਵਿਜੀਲੈਂਸ ਦੇ ਆਲਾ ਅਧਿਕਾਰੀਆਂ ਦੁਆਰਾ ਇਸ ਚੀਜ਼ ਦਾ ਖੁਲਾਸਾ ਨਹੀਂ ਕੀਤਾ ਗਿਆ। ਲੇਕਿਨ ਲਗਾਤਾਰ ਕਰੀਬ 2 ਤੋਂ 2.5 ਘੰਟੇ ਹੋ ਚੁੱਕੇ ਆ, ਹਲੇ ਵੀ ਅੰਦਰ ਵਿਜੀਲੈਂਸ ਦੇ ਆਲਾ ਅਧਿਕਾਰੀਆਂ ਦੁਆਰਾ ਜਿਹੜੇ ਕਾਗਜ਼ਾਤ ਨੂੰ ਖੰਗਾਲਿਆ ਜਾ ਰਿਹਾ। ਅਮਿਤ ਸ਼ਰਮਾ, Punjab Tak, amritsar।